ਲਾਉਣੀ ਹੋਵੇ ਮੇਰੇ ਕਮਰੇ 'ਚ, ਅਹ ਨੇਲ ਪੇਂਟਾਂ ਲਾਉਣੀਆਂ ਹੋਣ ਮੇਰੇ ਕਮਰੇ 'ਚ।
ਤੈਨੂੰ ਨੀ ਲੋੜ ਪੈਂਦੀ, ਤੂੰ ਚੌਵੀ ਘੰਟੇ ਇੱਥੇ ਵੜੀ ਰਹਿੰਦੀ, ਤੂੰ ਜਾਣੇ ਕਿ ਨਹੀਂ ਹੁਣ ਤੈਨੂੰ ਘੱਲਾਂ ਮੈਂ।
ਨਹੀਂ ਨਹੀਂ, ਚੱਲੀ ਆ ਮੈਂ ਤੇ ਗੱਲ ਸੱਚੀ ਹੋਣਾ ਉਹ।
ਜਾ ਦਫਾ ਹੋ ਜਾ, ਨਿਕਲ ਇੱਥੋਂ। ਵੱਡੀ ਤੂੰ ਚਾਤਰ, ਇਹਨੇ ਜ਼ਿਆਦਾ।
ਮੈਂ ਦੱਸਦੀ ਇਹਨਾਂ ਨੂੰ। ਨੀ ਕੀ ਹੁੰਦਾ ਤੁਹਾਨੂੰ?
ਕੀ ਹੋਇਆ ਵਾ?
ਕਰਾਤਾ ਨਾ ਉਹਨੂੰ ਮੇਰੇ ਦੁਆਲੇ।
ਆ ਸਾਨੂੰ ਕੀ ਲੋੜ ਪਈ ਤੇਰੇ ਦੁਆਲੇ ਕਰਾਉਣ ਦੀ?
ਮੇਰੇ ਤੇ ਜੁੰਡੇ ਪਟਾਉਣ ਲੱਗੀਆਂ ਸੀ ਨਾ ਹੁਣੇ ਹੀ।
ਤੂੰ ਫੇਰ ਆ ਗਈ ਕਪੱਤ ਕਰ ਰਹੀ। ਹੁਣ ਅਸੀਂ ਇਸ- ਇਸੇ ਕਰਕੇ ਬਾਜੀ ਨੂੰ ਕਿਹਾ ਕਿ ਸਾਨੂੰ ਪੈਸੇ ਪੁੱਛਦੇ ਹੋ ਕਿ ਤੂੰ ਤੇ ਆਪਣੇ ਘਰ ਵਾਲੇ ਨੂੰ ਵੀ ਨਹੀਂ ਪੈਸੇ ਦਿੱਤੇ।
ਪੈਸੇ ਨਹੀਂ ਦਿੱਤੇ, ਤੁਸੀਂ ਜਾ ਕੇ ਲੁੱਤੀ ਲਾਈ ਆ ਉਹਨੂੰ।
ਅਸੀਂ ਕੋਈ ਨਹੀਂ ਲੋਤੀ ਲਾਈ, ਉਹ ਸਾਨੂੰ ਪੁੱਛਣ ਡਿਆ ਸੀ ਵੀ ਫੀਸ ਤਾਰਤੀ ਆ।
ਜਦੋਂ ਜਦੋਂ ਭਾਬੀ ਤੈਨੂੰ ਪਿਆਰ ਨਾਲ ਕਿਹਾ ਸੀ ਵੀ ਸਾਨੂੰ ਪੈਸੇ ਦੇ ਦੇ, ਤੂੰ ਨਹੀਂ ਦਿੱਤੇ, ਫਿਰ ਉਹਨੂੰ ਤੇ ਅਸੀਂ ਜਾ ਕੇ ਦੱਸਣਾ ਸੀ।
ਉਹਨੂੰ ਕੀ ਲੋੜ ਪਈ ਤੁਹਾਨੂੰ ਦੱਸਣ ਦੀ? ਮੇਰੇ ਮੈਨੂੰ ਕਹਿ ਲੈਂਦੀਆਂ।
ਤੇ ਤੈਨੂੰ ਕਿਹਾ ਨਹੀਂ ਕਿ ਸਾਨੂੰ ਪੈਸੇ ਦੇ ਦੇ, ਅਸੀਂ ਫੀਸ ਤਾਰਨੀ ਆ?
ਫੀਸ ਤਾਰਨੀ ਤੁਸੀਂ, ਤੁਹਾਡੀ ਫੀਸ ਤੁਸੀਂ ਜ਼ਿਆਦਾ ਤਾਰਨ ਜਾਂਦੀਆਂ ਜੇ।
ਤੂੰ ਕਿਹੜਾ ਕਿਸੇ ਦੀ ਸੁਣਦੀ ਆ?
ਹੁਣ ਅਸੀਂ ਦੱਸਤਾ ਵਾ ਫਿਰ।
ਹੁਣ
ਸੁਣਦੀ ਆ, ਉਹਨੂੰ ਤੇ ਕਰਾਤਾ ਨਾ ਮੇਰੇ ਦੁਆਲੇ। ਏਦਾਂ ਹੀ ਤੁਸੀਂ ਮਾਵਾਂ ਧੀਆਂ ਸਾਰੀਆਂ ਉਹਨੂੰ ਲੁੱਤੀਆਂ ਲਾਉਂਦੀਆਂ ਰਹਿੰਦੀਆਂ ਜੇ।
ਅਸੀਂ ਨੀ ਕੋਈ ਲੂਤੀ ਲਾਈ, ਅਸੀਂ ਫੀਸ ਤਾਰਨੀ ਸੀ ਤੇ ਅਸੀਂ ਵੀਰੇ ਕੋ ਫੇਰ ਪੁੱਛੇ ਸੀ ਪੈਸੇ ਵੀ ਹੁਣ ਤੂੰ ਦੇ ਦੇ ਸਾਨੂੰ, ਡੈਡੀ ਵਾਲੇ ਤੇ ਉਹ ਲੈ ਗਈ ਤੂੰ ਕੇ ਸਾਡੇ ਕੋ।
ਵੀਰੇ ਨੂੰ ਪੁੱਛਣਾ ਜ਼ਿਆਦਾ ਜ਼ਰੂਰੀ ਸੀਗੀ? ਤੁਸੀਂ ਉਹ ਤੋਂ ਓਲੇ ਡੈਡੀ ਨੂੰ ਵੀ ਕਹਿ ਸਕਦੀਆਂ ਸੀਗੀਆਂ।
ਡੈਡੀ ਨੂੰ ਅਸੀਂ ਕਿੱਥੋਂ ਲਈ, ਡੈਡੀ ਵਿਚਾਰਾ ਕਿੱਥੋਂ ਲਿਆਈ ਜਾਵੇ? ਤੈਨੂੰ ਆਪ ਅੱਗੇ ਨਹੀਂ ਪਤਾ ਵੀ ਉਹਦਾ ਕੰਮ ਕਿੰਨਾ ਅੱਗੇ ਮਹਾ ਤੇ ਚੱਲਣ ਡਿਆ ਵਾ।
ਪਤਾ ਮੈਨੂੰ ਕੰਮ ਦਾ ਕਿੰਨਾ ਕੁ ਚੱਲਦਾ।
ਉਹਨੇ ਪਤਾ ਨਹੀਂ ਕਿੱਥੋਂ ਕਿੱਥੋਂ ਦਸ ਹਜ਼ਾਰ ਰੁਪਇਆ ਇਕੱਠਾ ਕਰਕੇ ਦਿੱਤਾ ਵਾ ਤੇ ਤੈਨੂੰ ਤੇ ਆਪਣੇ ਆਪ ਸ਼ਰਮ ਹੀ ਹੈ ਨੀਗੀ।
ਮੈਨੂੰ ਨਹੀਂ ਪਤਾ ਵੀ ਹੁਣ ਉਸੇ ਵੇਲੇ ਉਹਨੂੰ ਜਾ ਕੇ ਲੁੱਤੀ ਲਾਤੀ। ਉਹ ਹੁਣ ਆਂਦਾ ਮੈਂ ਤੇਰੇ ਮਾਪਿਓ ਸੱਦਣੇ। ਜੇ ਮੇਰੇ ਮਾਪਿਓ ਤਾਈਂ ਗੱਲ ਪਹੁੰਚ ਗਈ ਨਾ ਤੇ ਮੈਂ ਤੁਹਾਨੂੰ ਵੀ ਨਹੀਂ ਇੱਥੇ ਰਹਿਣ ਦਿੰਦੀ।
ਸਾਨੂੰ ਪਚਾਉਣੀ ਪੈਣੀ ਆ। ਤੂੰ ਤੇ ਪਖੰਡ ਫੜੇ, ਤੂੰ ਤੇ ਚੌਵੀ ਘੰਟੇ ਕਲੇਸ਼ ਕਰਦੀ ਰਹਿੰਦੀ। ਅਸੀਂ ਹੁਣ ਕਿੱਧਰ ਜਾਈਏ? ਅਸੀਂ ਫੀਸ ਕਿੱਥੋਂ ਤਾਰਨੀ ਸੀ?
ਕੀ ਜੇ ਮੈਂ ਛੇ ਮਹੀਨੇ ਸੂਟ ਦਾ ਸੁਨਾ ਦੇ ਹੀ ਦਿੱਤਾ ਤੇ ਤੁਸੀਂ ਹੁਣ ਇਦਾਂ ਕਰਨ ਡਈਆਂ ਜੇ।
ਛੇ ਮਹੀਨੇ ਕਿੱਥੇ, ਤੂੰ ਤੇ ਦੋ ਹੀ ਮਹੀਨੇ ਸੂਟ ਬਣਾਉਣੀ ਆ, ਰੋਜ਼ ਆ ਕੇ ਸਿਪਦਾ ਇੱਥੇ।
ਤੇ ਤੇ ਫੇਰ ਕੀ ਹੋ ਗਿਆ? ਮੈਂ ਵਿਆਹੀ ਵਰੀ ਆ, ਮੈਂ ਸੂਟ ਸੀ ਲੈਣਾ ਵਾ ਤਾਂ ਕੀ ਮੈਂ ਮੇਲੇ ਜਾਣਾ ਵਾ, ਉੱਥੇ ਸਾਰੀਆਂ ਕੁੜੀਆਂ ਨੇ ਮੇਰੀਆਂ ਨਾਲ ਦੀਆਂ ਭੈਣਾਂ ਨੇ ਪਾਈਆਂ ਪਾਏ ਹੋਣੇ ਨਵੇਂ।
ਨੀ ਭੈਣਾ ਮੇਰੀ ਗੱਲ ਸੁਣ, ਤੇਰੇ ਲਈ ਫੀਸਾਂ ਫੀਸਾਂ ਨਹੀਂ ਜ਼ਰੂਰੀ ਸਾਡੀਆਂ? ਤੇਰੇ ਲਈ ਸੂਟ ਹੀ ਜ਼ਰੂਰੀ ਆ।
ਤੇ ਫੀਸਾਂ ਤਾਰਦੇ ਆਏ ਹੁਣ ਤੱਕ ਤੇ ਇੰਨੀਆਂ ਪੜੀਆਂ ਜੇ।
ਤੇ ਹੁਣ ਨਹੀਂ ਤਾਰਨੀਆਂ ਗਾ?
ਗਾਂਹ ਵੀ ਤਾਰ ਦਾਂਗੇ, ਐਰਕਾ ਨਾ ਤਰੂ ਅਗਲੇ ਮਹੀਨੇ ਤਰ ਜੂਗੀ।
ਤੇ ਉਹ ਤਰੀਕ ਆਉਂਦੀ ਆ, ਤਰੀਕ ਤਰੀਕ ਤੇ ਨਾ ਤਾਰੀਏ ਤੇ ਮੁੜ ਕੇ ਵੱਧ ਪੈਸੇ ਲੱਗਦੇ, ਜੁਰਮਾਨਾ ਪੈ ਜਾਂਦਾ, ਉਹ ਮੁੜ ਕੇ ਕਿੰਨੇ ਭਰਨੇ ਆ? ਵੱਧ ਦੇਣ ਨਾਲੋਂ ਚੰਗਾ ਪੂਰੇ ਦੋ।
ਕੋਈ ਨਹੀਂ, ਭਰ ਲਾਂਗੇ ਜੁਰਮਾਨੇ। ਇੰਨੀਆਂ ਤੱਤੀਆਂ ਨਾ ਹੋਇਆ ਕਰੋ ਵੀ ਉਸ ਵੇਲੇ ਜਾ ਕੇ ਲੁੱਤੀ ਨਾ ਲਾ ਲਿਆ ਕਰੋ ਵੀ ਉਹ ਗਾੜੀ ਮੇਰੇ ਜੁੰਡੇ ਫੜਨ ਨੂੰ ਫਿਰਨ ਡਿਆ ਸੀ ਅੱਜ।
ਤੇ ਫੜਨੇ ਹੀ ਉਹਨੇ, ਜਦੋਂ ਤੂੰ ਉਹਦੇ ਕੋਲ ਉਹਦੇ ਉਹਦੇ ਕਹੇ ਤੇ ਨਹੀਂ ਉਹਨੂੰ ਪੈਸੇ ਦਿੱਤੇ ਤੇ ਉਹਨੇ ਤੇ ਜੁੰਡੇ ਫੜਨੇ ਹੀ ਫਿਰ।
ਇੱਕ ਤੇ ਤੁਹਾਡਾ ਮਹੀਨਾ ਚੜਿਆ ਹੀ ਰਹਿੰਦਾ, ਆਈ ਮਹੀਨਾ ਫੀਸ, ਆਏ ਮਹੀਨਾ ਫੀਸ। ਇੱਕ ਤੇ ਤੁਸੀਂ ਕਰਜ਼ਾਈ ਕਰ ਛੜਿਆ ਸਾਨੂੰ।
ਛੇ ਮਹੀਨੇ ਕਿੱਥੇ ਸੀ ਤੇ ਛੇ ਮਹੀਨੇ ਫੀਸ ਤਾਰਦੇ ਜਾ ਕੇ।
ਪਤਾ ਮੈਨੂੰ ਜਿਹੜੀ ਛੇ ਮਹੀਨੇ ਤਾਰਦੇ ਜੇ ਤੁਸੀਂ।
ਤੈਨੂੰ ਨੀ ਸੱਚ ਆਉਣਾ ਕਿਸੇ ਦਾ, ਤੇਰਾ ਇਹੋ ਕੁਛ ਰਹਿੰਦਾ ਵਾ।
ਚੱਲ ਠੀਕ ਆ, ਮੇਰਾ ਰਹਿੰਦਾ, ਤੁਹਾਡਾ ਤਾਂ ਨਹੀਂ ਨਾ ਰਹਿੰਦਾ।
ਨਹੀਂ, ਸਾਡਾ ਨਹੀਂ ਰਹਿੰਦਾ, ਜਾ ਤੂੰ ਭੈਣਾ ਆਪਣਾ ਕੰਮ ਕਰ।
ਜੇ ਕੋਈ ਕੰਮ ਕਰਨਾ ਹੋਵੇ ਨਾ ਉਦੋਂ ਤੁਹਾਡੇ ਕੋਲ ਹੁੰਦਾ ਨਹੀਂ ਆ। ਐਦਾਂ ਲੁੱਤੀ ਲਾਉਣ ਨੂੰ ਵੇਖ ਲੈ ਕਿੰਨੀ ਛੇਤੀ ਪਹੁੰਚ ਜਾਂਦੀ ਆ।
ਚੌਵੀ ਘੰਟੇ ਤੇ ਕੰਮ ਕਰਦੇ ਰਹਿੰਦੇ, ਹੋਰ ਤੂੰ ਸਾਡੇ ਤੋਂ ਕੀ ਭਾਲਦੀ ਹੁਣ?
ਮੈਂ ਵੇਖ ਲਏ ਜਿਹੜੇ ਤੁਸੀਂ ਕੰਮ ਕਰਦੀਆਂ ਜੇ।
ਉਹ ਚੰਗਾ ਚੰਗਾ, ਜਾ ਆਪਣਾ ਕੰਮ ਕਰ।
ਏਦਾਂ ਇੱਥੇ ਕਰਦੀਆਂ, ਏਦਾਂ ਹੀ ਗਾਂਹ ਕਰੋਗੀਆਂ।
ਕਰਨਾ ਕੋਈ ਗੱਲ ਨਹੀਂ, ਅਸੀਂ ਜੋ ਮਰਜ਼ੀ ਕਰੀਏ, ਤੈਨੂੰ ਸਾਡੇ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਤੂੰ ਆਪਣਾ ਕੰਮ ਕਰ ਜਾ ਕੇ, ਸਾਡੇ ਨਾਲ।
ਆਹ ਵੇਖ ਜਿਹੜੀ ਹੁਣ ਡੋਨ ਵੱਟਾ ਬਣ ਕੇ ਬੈਠੀ ਆ, ਇਹ ਸਾਰੇ ਇਹਦੀ ਫੀਸ ਦੇ ਪਵਾੜੇ ਆ।
ਤੇ ਭਾਬੀ ਜੇ ਸਾਡਾ ਮਹੀਨਾ ਚੜਿਆ ਰਹਿੰਦਾ ਤੇ ਤੇਰਾ ਵੀ ਸੂਟਾਂ ਦਾ ਮਹੀਨਾ ਚੜਿਆ ਹੀ ਰਹਿੰਦਾ ਫਿਰ।
ਆ ਮੈਂ ਆਹ ਕਾਲਜ 'ਚ ਪੈਣਾ, ਮੈਂ ਆ ਅਸੀਂ ਤੇ ਸਰਕਾਰੀਆਂ 'ਚ ਪੜ ਗਏ ਸੀਗੇ।
ਤੇ ਮੈਂ ਵੀ ਸਰਕਾਰੀ 'ਚ ਹੀ ਪੜਨ ਡਈ ਆ, ਹੁਣ ਉੱਥੇ ਫੀਸ ਹੀ ਇੰਨੀ, ਮੈਂ ਕੀ ਕਰਾਂ?
ਇੰਨੀਆਂ ਫੀਸਾਂ ਵਾਲਿਆਂ ਨਹੀਂ ਅਸੀਂ ਕਦੀ ਵੀ ਵੇਖ ਲਾਂਗੇ ਕਿਹੜੀ ਤੂੰ ਡੀਸੀ ਲੱਗ ਜਾਂਦੀ ਪੜ ਪੜ ਕੇ।
ਤੇ ਜਾ ਕੇ ਪੁੱਛ ਲੈ ਫਿਰ ਓਨੀ ਫੀਸ ਵਾ, ਮੈਂ ਵੱਧ ਨਹੀਂ ਦੱਸਣ ਡਈ ਤੁਹਾਨੂੰ।
ਮੈਨੂੰ ਪਤਾ ਵਾ ਜਿਹੜੇ ਤੁਸੀਂ ਵਿੱਚ ਟੰਕੇ ਲਾਉਂਦੀਆਂ ਜੇ।
ਕੋਈ ਟੰਕਾ ਨਹੀਂ ਲਾਇਆ ਅਸੀਂ।
ਇਹੋ ਜਿਹੀਆਂ ਵਾਦੀਆਂ ਸਾਨੂੰ ਨਹੀਂ ਗੀਆਂ ਭਾਬੀ, ਤੈਨੂੰ ਹੀ ਆ।
ਤੈਨੂੰ ਹੀ ਆ।
ਸਾਨੂੰ ਉਹ ਚੰਗੀ ਪਰਵਰਿਸ਼ ਮਿਲੀ, ਇਹੋ ਜਿਹੀ ਨਹੀਂ ਗੀ ਅਸੀਂ।
ਮੈਨੂੰ ਪਤਾ ਜਿਹੜੇ ਤੁਸੀਂ ਵਿੱਚ ਟੰਕੇ ਲਾ ਲਾ ਕੇ ਕਦੀ ਸੁਰਖੀਆਂ ਲਿਆ, ਕਦੀ ਜੁੱਤੀਆਂ ਲਿਆ, ਸਭ ਜਾਣਦੀ ਮੈਂ ਤੁਹਾਡੇ।
ਕਿਹੜੀ ਸੁਰਖੀ ਕਿਹੜੀ ਜੁੱਤੀ ਵੇਖ ਲੈ ਜਾ ਬਾਰੀ 'ਚ।
ਆਹੀ ਜੇ ਕਿ ਵੇਖ ਸਾਡਾ ਖੋ- ਫੋਲ, ਅਸੀਂ ਤੇ ਚੌਵੀ ਘੰਟੇ ਤੇ ਕੋ ਮੰਗਦੇ ਰਹਿੰਦੇ, ਕਦੀ ਕੋਈ ਚੀਜ਼ ਕਦੀ ਕੋਈ ਚੀਜ਼, ਤੂੰ ਤੇ ਉਹ ਵੀ ਨਹੀਂ ਦਿੰਨੀ ਸਾਨੂੰ।
ਆ ਨਿੱਤ ਨਵੇਂ ਸੂਟ ਕਿੱਥੋਂ ਆਉਂਦੇ ਆ? ਉਹ ਡਰਾਈਵਰੀ ਦੇ ਸਿਰੋਂ ਨਹੀਂ ਏਦਾਂ ਸੂਟ ਪੈਂਦੇ।
ਕੀ ਇੱਕ ਸੂਟ ਬਣਾਇਆ ਵਾ?
ਮੈਨੂੰ ਪਤਾ ਤੁਸੀਂ ਉਹਨੂੰ ਠੱਗਦੀਆਂ ਜੇ।
ਤੇ ਆਹੀ ਨਾਲ ਆਹੀ ਨਾਲ ਟਿਊਸ਼ਨ ਵੀ ਪੜਾਉਣੀਆਂ ਨਿਆਣਿਆਂ ਨੂੰ, ਤੈਨੂੰ ਚੰਗਾ ਭਲਾ ਪਤਾ, ਤੇ ਉਹਦੀ ਫੀਸ ਦਾ ਅਸੀਂ ਲੀੜਾ ਲੱਤਾ ਬਣਾਉਣੀਆਂ, ਅਸੀਂ ਤਾਂ ਕਦੀ ਘਰੋਂ ਪੈਸੇ ਲਏ ਨਹੀਂਗੇ।
ਟਿਊਸ਼ਨ ਪੜਾਉਂਦੀਆਂ ਜੇ ਨਾ ਤੇ ਮੈਨੂੰ ਨੀ ਸਾਨ ਕਰਦੀਆਂ। ਪੜਾਈ ਜਾਓ, ਮੈਂ ਵੀ ਬਥੇਰਾ ਕੰਮ ਕਰਦੀ ਆ।
ਤੇ ਕਰੀ ਜਾ ਜਾ ਤੁਰੀ ਜਾ, ਤੇਰਾ ਤੇ ਇਹੋ ਰਹਿੰਦਾ ਕੰਮ, ਵਿਹਲੀ ਤੂੰ ਤੇ। ਵੇਖ ਲੈ ਹੁਣ ਕੀ ਕਰਦੀ ਏ।
ਰਹਿਣ ਦੇ, ਦਫਾ ਹੀ ਰਹਿਣ ਦੇ। ਕਿਹਾ ਵਾ ਵੀਰੇ ਨੇ ਕੋਈ ਨਹੀਂ ਆ ਜਾਣੇ ਇਹਦੇ ਕੱਲ ਪਰਸੋਂ ਤੱਕ ਘਰ ਦੇ, ਲੱਗ ਜੂ ਪਤਾ ਇਹਨੂੰ ਵੀ।
ਇਹਨੂੰ ਤਾਂ ਆਹੋ, ਇਹਨੂੰ ਏਦਾਂ ਠੰਡ ਪੈਣੀ, ਓਦਾਂ ਨਹੀਂ ਇਹਨੂੰ ਸਮਝ ਆਉਣੀ। ਅਕਲ ਹੀ ਨਹੀਂ ਹੈਗੀ ਇਹਨੂੰ, ਨਾ ਕਿਸੇ ਨਾਲ ਵਰਤਣ ਦਾ ਪਤਾ, ਨਾ ਕਿਸੇ ਨਾਲ ਬਹਿਣ ਖਲੋਣ ਦਾ ਪਤਾ। ਪਤਾ ਨਹੀਂ ਕਿੱਦਾਂ ਦੀ ਜਨਾਨੀ ਹੈ, ਕਿੱਥੇ ਪਲੀ ਹੈ।
ਚੱਲ ਮਨਾ ਲਿਆ ਹੀ ਦੇਵਾਂ ਕੁੜੀਆਂ ਨੂੰ ਪੈਸੇ, ਸਵੇਰੇ ਫੇਰ ਉਹਨਾਂ ਨੇ ਸਕੂਲੇ ਜਾਣਾ ਤੇ ਚੱਲ ਨਾਲੇ ਲੈ ਜਾਣਗੀਆਂ ਤੇ ਲਿਆਣਗੇ ਦਵਾਂ ਪੈਸੇ ਹੈਂ। ਆ ਜਾਵਾਂ ਪੁੱਛਿਆ ਤੇ ਹੈਗੇ ਆੜ੍ਹਤੀਏ ਕੋਲ।
ਕਿੱਥੇ ਜੇ?
ਹਾਂ ਦੱਸ।
ਹੋ ਗਏ ਜੇ ਤਿਆਰ?
ਕਿਉਂ?
ਮੈਂ ਵੀ ਹੋ ਗਈ ਆ ਤਿਆਰ, ਚਲੋ ਚੱਲੀਏ ਫਿਰ ਲੈ ਆਈਏ ਜਾ ਕੇ ਸੂਟ ਸਾਟ।
ਕਿਹੜਾ ਸੂਟ? ਮੈਂ ਨਹੀਂ ਜਾਣਾ ਜੁਣਾ।
ਉਹ ਨਹੀਂ ਨਹੀਂ, ਚਲੋ ਚੱਲੀਏ ਮੈਂ ਤੇ।
ਉਹ ਮੈਂ ਨਹੀਂ ਗਾ ਜਾਣਾ ਨਾ, ਮੈਂ ਉਹ ਹੋਰ ਕਿਤੇ ਆਪਣੇ ਕੰਮ ਚੱਲਿਆ ਕਿਤੇ।
ਨਹੀਂ ਨਹੀਂ, ਚਲੋ ਚੱਲੀਏ, ਮੈਂ ਕੱਲ ਨੂੰ ਸੀਣਾ ਵੀ ਆ ਫਿਰ ਮੈਂ ਪਰਸੋਂ।
ਮੈਂ ਆਪਣੇ ਕੰਮ ਚੱਲਿਆ ਵਾਂ, ਤੂੰ ਜਿੱਧਰ ਜਿੱਧਰ ਜਾਣਾ ਜਾਂਦੀ ਰਹਿ, ਮੈਨੂੰ ਨਹੀਂ ਪਤਾ।
ਨਹੀਂ, ਇਦਾਂ ਨਾ ਕਰੋ, ਹੁਣ ਮੈਂ ਤਿਆਰ ਹੋਈ ਆ, ਚਲੋ ਚੱਲੀਏ ਗਾਂ।
ਆ ਮੈਨੂੰ ਨਹੀਂ ਗਾ ਮੈਨੂੰ ਨਹੀਂ ਗਾ ਪਤਾ ਪਤਾ ਤੂੰ ਜਿੱਧਰ ਜਾਣਾ। ਮੈਂ ਤੂੰ ਜਿਹੜਾ ਹੁਣ ਆਪਣੇ ਪੈਸੇ ਲੈ ਕੇ ਬਹਿ ਗਈ, ਮੈਂ ਕੁੜੀ ਨੂੰ ਲਿਆਣ ਕੇ ਦੇਣੇ ਕਿ ਨਹੀਂ ਕਿਤੇ ਨਾ ਕਿਤੇ ਕਰਕੇ।
ਕੁੜੀਆਂ ਨੂੰ ਕੱਲ ਨੂੰ ਲਿਆ ਦਿਓ।
ਕਿ ਕੁੜੀਆਂ ਕੱਲ ਨੂੰ, ਕੁੜੀਆਂ ਦੀ ਕੱਲ ਦੀ ਆਖਰੀ ਤਰੀਕ ਆ ਕੁੜੀਆਂ ਦੀ।
ਮੈਂ ਸੀਣਾ ਵੀ ਆ ਸੂਟ।
ਸੀਨਾ ਜਦੋਂ ਮਰਜ਼ੀ ਸੀਂਦੇ ਰਹਿ, ਤੂੰ ਜਾ ਜਾਣਾ ਕਿੱਥੇ ਤੂੰ?
ਮੈਂ ਮੇਲਾ ਵੇਖਣ ਜਾਣਾ ਵਾ।
ਮੇਲਾ ਵੇਖਣ ਜਾਣਾ ਜਿਹਦੇ ਨਾਲ ਜਾਂਦੀ ਰਹਿ, ਮੈਂ ਨਹੀਂ ਗਾ ਜਾਣਾ ਜੁਣਾ।
ਉਹ ਨਹੀਂ ਨਹੀਂ, ਚੱਲੋਗਾ।
ਆ ਮੈਂ ਮੈਂ ਚੱਲਿਆ ਵਾਂ ਕੁੜੀਆਂ ਦੇ ਪੈਸੇ ਲੈਣ, ਤੇ ਤੂੰ ਜੋ ਮਰਜ਼ੀ ਕਰਦੀ ਰਹਿ। ਮੈਂ ਹੁਣ ਤੇਰਾ ਕਰਕੇ ਤੇ ਮੈਂ ਹੁਣ ਕਦੀ ਕਿਤੇ ਕਦੀ ਕਿਸੇ ਕੋ ਕਦੀ ਕਿਸੇ ਕੋ ਪੈਸੇ ਪੁ- ਪੁੱਛਦਾ ਫਿੰਡਿਆ ਵਾਂ,
ਉਹ ਚੱਲ ਚੱਲੋਗਾ ਹੁਣ।
ਤੇ ਤੂੰ ਫੜ ਕੇ ਸਾਰੇ ਪੈਸੇ ਗਾਂਹ ਗਈ ਆ ਤੇ ਉਹਨਾਂ ਕੁੜੀਆਂ ਦਾ ਸਾਲ ਖਰਾਬ ਕਰਨਾ। ਕੱਲ ਦੀ ਅਹ ਇੱਕੋ ਤੇ ਤਰੀਕ ਰਹਿ ਗਈ ਉਹਨਾਂ ਦੀ ਲਾਸਟ।
ਚੱਲ ਕੱਲ ਨੂੰ, ਚੱਲ ਕੱਲ ਨੂੰ ਲਿਆ ਦਿਓ ਫਿਰ।
ਮੈਂ ਨੀ ਗਾ।
ਇੱਕ ਇਹ ਵੀ ਨਾ ਕੋਈ ਗੱਲ ਹੀ ਨਹੀਂ ਸੁਣਦੇ ਮੇਰੀ। ਕੀ ਸੂਟ ਹੀ ਕਹਿਤਾ ਸੀਗਾ ਇੱਕ ਜੇ ਲਿਆ ਦਿੰਦੇ ਤੇ ਆਖੇ ਤਾਂ ਲੱਗਣਾ ਹੀ ਨਹੀਂ ਨਾ। ਉਹੋ ਜਿਹੀਆਂ ਕੁੜੀਆਂ ਜਿਨ੍ਹਾਂ ਨੇ ਦਵਾ ਦਵ ਇਹਨੂੰ ਗੱਲ ਦੱਸ ਦਿੱਤੀ ਆ। ਹੁਣ ਮੈਂ ਕੁੜੀਆਂ ਦੇ ਸੂਟ ਲੈਣ ਚੱਲਿਆ ਪੈਸੇ। ਚੱਲ ਮਨਾ ਵੇਖੀ ਜਾਂਦੀ ਨੀ, ਹੋਰ ਕਿਸੇ ਦਾ ਤਰਲਾ ਮਾਰਦੀ ਨਹੀਂ ਤੇ।
ਲਿਆ ਕੇ ਦਵਾਂ। ਇਹਦਾ ਤਾਂ ਕਿਸੇ ਨਾ ਕਿਸੇ ਬੰਨੇ ਰਹਿੰਦਾ ਹੀ ਆ ਵੀ ਇਹ ਮੇਰੇ ਨਾਲ- ਮੇਰੇ ਨਾਲ ਚੱਲ, ਇਹ ਤੈਨੂੰ ਸੂਟ ਲਿਆਣ ਕੇ ਦੇ। ਆਹ ਇਹਦੇ ਸੂਟਾਂ ਨੂੰ ਕਾਹਲੀ ਪਈ ਆ, ਸੂਟ ਲਿਆਣ ਕੇ ਦੇ ਇਹਨੂੰ।
ਹੋਇਆ ਉਹਦਾ ਪਤਾ ਲੈ ਆਏ, ਉਹਦੇ ਵਿਚਾਰੀ ਦੇ ਗਿੱਟੇ ਗੋਡੇ ਦੁਖਦੇ ਸੀ ਤੇ ਮੰਜੇ ਤੇ ਪਈ ਸੀ ਉਹ।
ਆਹੋ, ਤਾਂਹੀਓ ਮੰਮੀ ਮੈਂ ਕਿਹਾ ਚੱਲ ਮੁੜ ਕੇ ਆਪਾਂ ਰਹਿੰਦੇ ਰਹਿ ਜਾਣਾ ਵਾ।
ਹੈਂ, ਤੇ ਉਹ ਰੋ- ਰੋਸ ਬੜਾ ਕਰਦੀ ਸੀ, ਆਂਦੀ ਮੇਰਾ ਕੋਈ ਪਤਾ ਨਹੀਂ ਲੈਣ ਆਈ। ਹੈਂ, ਤੇ ਮੈਂ ਤੇ ਮੈਂ ਪਤਾ ਲੈ ਆਈ ਧੀਏ, ਤੇ ਇਸ ਤਰ੍ਹਾਂ ਵੀ ਬਹੁਤ ਵਿਚਾਰੀ ਬਿਮਾਰ ਵਾ ਉਹ।
ਹੂੰ, ਚਾਹੀਦਾ ਵਾ ਨਾਲੇ ਜਾਣਾ। ਹੂੰ।
ਮਾਂ ਪੈ ਗਈਆਂ, ਅਜੇ ਤੱਕ ਨਹੀਂ ਗਰਮੀ ਹਟੀ। ਹੈਂ, ਗਰਮੀ ਬੜੀ ਆ, ਬਹੁਤ ਗਰਮੀ ਆ।
ਆਹੋ, ਹੈ ਹੀ ਬੜੀ ਆ ਗਰਮੀ ਤੇ। ਹੂੰ। ਹਰਮਨ ਬੈਠੀ ਆ?
ਹਾਂ, ਆ ਗਏ ਤੁਸੀਂ? ਬੜਾ ਟਾਈਮ ਲਾਤਾ।
ਹਾਂ, ਟਾਈਮ ਵਿਚਾਰੀ ਦਾ ਤੇ ਪਤਾ ਲੈਣ ਗਏ ਹਾਂ, ਜਾਣਾ ਸੀ ਨਾ।
ਟਾਈਮ ਫੇਰ ਉੱਥੇ।
ਆਹੋ, ਜਾਣਾ ਪੈਣਾ ਸੀ।
ਤੇ ਜਿਆਦੀ ਉਹ ਵਿਚਾਰੀ ਰੋਸ ਕਰਦੀ ਵੀ ਕੋਈ ਨਹੀਂ ਮੇਰਾ ਪਤਾ ਲੈਣ ਆਈ।
ਠੀਕ ਠੀਕ ਆ।
ਪਾਣੀ ਲਿਆ ਹਾਂ।
ਲਿਆਉਣੀ।
ਸਿੰਮੇ ਕਿੱਥੇ ਗਈ ਆ?
ਸਿੰਮੇ ਉਹ ਜਗਮੀਤ ਨੇ ਫੋਨ ਜਿਹਾ ਲਾਇਆ ਸੀ ਕਿ ਕੋਈ ਨੋਟਸ ਜੇ ਆਏ ਕਾਲਜ ਤੋਂ, ਤੇ ਉਹ ਬਣਵਾਉਣ ਗਈ ਆ।
ਹੂੰ। ਠੀਕ ਠੀਕ।
ਵੀਰ ਤੇਰਾ ਕਿੱਥੇ ਗਿਆ ਵਾ?
ਵੀਰ ਆੜਤੀਆਂ ਵੱਲ ਗਿਆ ਪੈਸੇ ਜੇ ਲੈਣ ਥੋੜੇ ਜੇ।
ਆੜ੍ਹਤੀ ਵੱਲ ਕੀ ਕਰਨ ਨੂੰ ਗਿਆ? ਪੈਸੇ ਤੇ ਉਦਣ ਮੰਗਾ ਲਏ, ਹੁਣ ਕੀ ਲੋੜ ਪੈ ਗਈ ਏਡੀ ਪੈਸਿਆਂ ਦੀ?
ਤੈਨੂੰ ਕੀ ਪਤਾ, ਤੂੰ ਤੇ ਉੱਥੇ ਚਲ ਗਈਆਂ ਤੁਸੀਂ ਦੋਵੇਂ, ਉਹਨੇ ਤੇ ਪੰਗਾ ਪਾ ਲਿਆ। ਉਹ ਲੈ ਗਈ ਖੋ ਕੇ ਜਿਹੜਾ ਦਸ ਹਜ਼ਾਰ ਰੁਪਈਆ ਡੈਡੀ ਨੇ ਘੱਲਿਆ ਸੀ ਮੇਰੇ ਕੋ।
ਲੈ, ਮੈਂ ਤੈਨੂੰ ਆਖਿਆ ਵੀ ਇਹਨਾਂ ਦੇ ਡੈਡੀ ਨੇ ਘਲਾਏ ਆ, ਤੇ ਉਹਨਾਂ ਕਿਹੜੀ ਗੱਲੋਂ ਖੋਲੇ?
ਬਥੇਰਾ ਉਹਨੂੰ ਸਮਝਾਇਆ, ਵੀਰ ਨੇ ਵੀ ਸਮਝਾਇਆ, ਉਹ ਮੰਨਦੀ ਕਿਸੇ ਦੀ।
ਹੱਦ ਹੋ ਗਈ ਆ।
ਉਹ ਤੇ ਮੈਂ ਸਿੰਮੇ ਨੂੰ ਫੜਾਉਣ ਗਈ ਕਿ ਆ ਫੀਸ ਆਪਣੀ ਸਾਂਭ ਕੇ ਰੱਖ ਲਾ, ਉਹ ਤੇ ਲੈ ਗਈ ਖੋ ਕੇ, ਸਾਨੂੰ ਪਤਾ ਨਹੀਂ ਲੱਗਣ ਦਿੱਤਾ ਉਹਨੇ।
ਹਾਂ। ਇਹਨੇ ਬੜਾ ਸਤਾਇਆ ਇਸ ਬੁੱਢੀ ਨੇ।
ਬਹੁਤ ਦੁਖੀ ਕੀਤਾ। ਅਹੇ ਮੈਂ ਸੂਟ ਬਣਾਉਣੇ।
ਹੱਦ ਹੋ ਗਈ ਆ। ਪੈਸੇ ਤੇ ਮੈਂ ਨਾਲੇ ਉੱਥੋਂ ਮੰਗਾਏ ਸੀਗੇ, ਤੇ ਹੁਣ ਆੜਤੀਆਂ ਕੋ ਅੱਗੋਂ ਚੁੱਕ ਕੇ ਤੇ ਉਹਨਾਂ ਵਿਆਜ ਹੀ ਲਾਉਣਾ ਮੁੜ ਕੇ।
ਆਹੋ ਕੇ ਮੈਨੂੰ ਆਂਦੀ ਤੁਸੀਂ ਝੂਠ ਬੋਲਦੀਆਂ ਜੇ ਤੁਸੀਂ ਟੰਕੇ ਲਾਉਂਦੀਆਂ, ਤੁਸੀਂ ਵੀਰ ਕੋਲ ਲਏ ਪੈਸੇ। ਬੜਾ ਕੁਛ ਕੀਤਾ, ਬੜਾ ਕਪੱਤ ਪਾਇਆ ਇਹਨੇ ਮਗਰੋਂ।
ਦੱਸ, ਆਪਣਾ ਘਰ ਵੀ ਵੇਖੀਦਾ ਹੁੰਦਾ ਕਿ ਹੁਣ ਸੂਟਾਂ ਬੂਟਾਂ ਦੀ ਕੋਈ ਜ਼ਰੂਰੀ ਥੋੜਾ ਹੁੰਦੀ ਆ।
ਇਹਨੂੰ ਇੰਨੀ ਨੀ ਨਾ ਸ਼ਰਮ ਹੈਗੀ, ਉਹ ਤੇ ਵੀਰ ਦੀ ਵੀ ਨੀ ਮੰਨਦੀ। ਵੀਰ ਵਿਚਾਰਾ ਵੀ ਹੁਣ ਤਰਲੇ ਲੈਣ ਡਿਆ ਸੀ ਆੜਤੀਏ ਕੋ, ਤਰਲੇ ਤੁਰਲੇ ਲੈ ਕੇ ਤੇ ਹੁਣ ਉਹ ਆੜਤੀਆ ਮੰਨਿਆ ਵਾ ਪੈਸਿਆਂ ਨੂੰ, ਹੁਣ ਪੈਸੇ ਲੈਣ ਗਿਆ ਉਹ।
ਚੱਲ ਮੈਂ ਪੁੱਛਦੀ ਆ ਉਹਨੂੰ ਭਲਾ ਕੀ ਆਂਦੀ, ਕਿਹੜੀ ਗੱਲੋਂ ਖੋਏ ਆ ਉਹਨੇ ਪੈਸੇ।
ਆਹੋ, ਪੁੱਛਣਾ ਪੈਣਾ ਵਾ ਕਿ ਮੈਂ ਵੀ ਭਾਂਡੇ ਰੱਖ ਆਵਾਂ।
ਹਾਏ ਹਾਏ ਮਨਾ, ਕਿਹੜੇ ਕੰਮ ਨੂੰ ਤਿਆਰ ਹੋਈ ਸੀਗੀ ਤੇ ਤਾਂ ਵੀ ਕੀ ਕੰਮ ਬਣ ਗਿਆ ਵੇਖ ਲਾ। ਲਿਆਉਣਾ ਸੂਟ ਸੀਗਾ ਤੇ ਉਹ ਵੀ ਨਹੀਂ ਲਿਆਂਦਾ ਗਿਆ, ਇਹ ਵੀ ਮੇਰੇ ਦੁਆਲੇ ਹੋ ਗਏ। ਤੇ ਇੱਕ ਉਧਰ ਵੇਖ ਕਿਦਾਂ ਲੁੱਤੀਆਂ ਤੇ ਲੁੱਤੀਆਂ ਲਾਉਣ ਡਈਆਂ ਵਾ, ਹੁਣ ਆ ਗਈਆਂ ਵਾ ਤੇ ਉਸੇ ਵੇਲੇ ਲੁੱਤੀਆਂ ਲਾਤੀਆਂ ਵਾ। ਚੱਲ ਕੋਈ ਨਹੀਂ, ਵੇਖ ਲੈਨੇ ਹੁਣ ਕੀ ਬਣਦਾ ਵਾ।
ਜੋਤੀ,
ਹਾਂਜੀ ਮੰਮੀ।
ਕੀ ਕਰਨ ਡਈ ਆ?
ਮੈਂ ਸਬਜ਼ੀ ਬਣਾਉਣ ਡਈ ਆ।
ਤੇ ਤੂੰ ਮੈਂ ਪੈਸੇ ਤੇ ਤੇ ਸੋਨੂ ਦੇ ਡੈਡੀ ਕੋ ਮੰਗਾਏ ਸੀ ਉੱਥੋਂ, ਤੇ ਤੂੰ ਇਸ ਤਰ੍ਹਾਂ ਕਿਉਂ ਕੀਤੀ ਆ ਵੀ ਤੂੰ ਉਹਨਾਂ ਕੋ ਖੋਹ ਲਏ ਆ?
ਮੰਮੀ, ਮੈਨੂੰ ਪਤਾ ਕਿੱਥੋਂ ਆਏ ਆ ਪੈਸੇ।
ਨਹੀਂ, ਤੇਰੇ ਸਾਹਮਣੇ ਤੇ ਫੋਨ ਲਾਇਆ ਸੀ ਉਦੋਂ ਮੈਂ ਵੀ ਉਹਨਾਂ ਦੀ ਫੀਸ ਤਾਰਨ ਵਾਲੀ ਆ।
ਮੈਂ ਫੋਨ ਫਾਨ ਨੀਗਾ ਸੁਣਿਆ, ਮੈਨੂੰ ਤੁਹਾਨੂੰ ਇਹਨੂੰ ਚੁੱਕਣਾ ਦਿੰਦੇ ਜ਼ਰੂਰ ਸੁਣਿਆ ਵਾ ਵੀ ਪੈਸੇ ਤੇਰੇ ਖਾਤੇ 'ਚ ਹੈਗੇ ਆ, ਕਢਾ ਲਿਆ, ਤੇ ਇਹ ਪੈਸੇ ਇਹਨਾਂ ਦੇ ਆ ਤੇ ਮੈਂ ਹੁਣ ਸੂਟ ਤੁਹਾਨੂੰ।
ਨਹੀਂ ਤੇ ਤੈਨੂੰ ਇੰਨਾ ਚਾਹੀਦਾ ਵਾ ਵੀ ਹੁਣ ਸੂਟਾਂ ਦੀ ਜ਼ਰੂਰੀ ਆ ਕਿ ਪੜ੍ਹਾਈ ਜ਼ਰੂਰੀ ਆ ਨਿਆਣਿਆਂ ਦੀ?
ਚੱਲ ਮੰਮੀ, ਮੈਂ ਆਪੇ ਕੱਲ ਨੂੰ ਲਿਆ ਦੂੰਗਾ, ਪਰਸੋਂ ਲਿਆ ਦੂੰਗਾ, ਫੇਰ ਡੈਡੀ ਨੂੰ ਕਹਿ ਦੂੰ ਫੇਰ।
ਤੇ ਸੂਟ ਵੀ ਕੱਲ ਨੂੰ ਆ ਜਾਣਾ ਸੀ ਨਾ।
ਤੇ ਮੇਲਾ ਪਰਸੋਂ ਆ ਨਾ।
ਤੇ ਫੇਰ ਕੀ ਮੇਲਾ, ਪਹਿਲੇ ਸੂਟ ਹੈ ਨਹੀਂ ਆ?
ਤੇ ਤੂੰ ਇਹਨਾਂ ਨੇ ਕਿੰਨੀ ਛੇਤੀ ਵੇ ਆਉਂਦਿਆਂ ਤੁਹਾਨੂੰ ਵੀ ਲੁੱਤੀਆਂ ਲਾਤੀਆਂ, ਉਹਨੂੰ ਵੀਰ ਆਪਣੇ ਨੂੰ ਵੀ ਆਉਂਦਿਆਂ ਲੁੱਤੀਆਂ ਲਾਤੀਆਂ, ਇਦਾਂ ਨਹੀਂ ਚੱਲਦਾ ਹੁੰਦਾ।
ਧੀਏ, ਲੂਤੀਆਂ ਲਾਤੀਆਂ ਕੋਈ ਨਹੀਂ ਲਾਈਆਂ, ਥੋੜਾ ਬਹੁਤਾ ਦਿਮਾਗੋਂ ਵੀ ਆਪਣੇ ਸੋਚੀਦਾ ਹੁੰਦਾ ਵੀ ਨਿਆਣਿਆਂ ਦੀ ਪੜ੍ਹਾਈ ਆ, ਪੜ੍ਹਾਈ ਦਾ ਮਸਲਾ, ਫੇਰ ਫੀਸ ਲੇਟ ਹੋ ਗਈ ਤੇ ਫੇਰ ਜ਼ਿਆਦੀ ਦੇਣੀ ਪੈਣੀ ਆ।
ਮੈਨੂੰ ਨਹੀਂ ਪਤਾ, ਮੈਨੂੰ ਇੰਨਾ ਪਤਾ ਵੀ ਇਹਨਾਂ ਨੇ ਪੈਸੇ ਦਿੱਤੇ, ਇਹ ਪੈਸੇ ਮੇਰੇ ਆ।
ਪਰ ਤੂੰ ਨਹੀਂ ਸੁਧਰ ਸਕਦੀ, ਸਾਨੂੰ ਫੋਨ ਲਾਉਣਾ ਪੈਣਾ ਤੇਰੇ ਪੇਕਿਆਂ ਨੂੰ, ਤੇਰੇ ਮਾਂ ਪਿਓ ਨੂੰ ਸੱਦਦੀ ਆ ਤੇ ਫੇਰ ਗੱਲ ਕਰਦੀ ਆ।
ਉਹਨਾਂ ਦੇ ਵਿੱਚ ਕੀ ਕਸੂਰ ਵਾ ਮੇਰੇ ਮਾਪਿਓ ਦਾ? ਉਹਨਾਂ ਨੂੰ ਕਿਹੜੀ ਗੱਲੋਂ ਫੋਨ ਲਾਉਣਾ ਤੁਸੀਂ?
ਕਿਉਂ ਕਸੂਰ ਕਿਉਂ ਕਸੂਰ ਕਿਉਂ ਨਹੀਂ, ਕੀ ਗੱਲ ਵਾ?
ਉਹਨਾਂ ਨੂੰ ਕਾਹਤੋਂ ਫੋਨ ਲਾਉਣਾ?
ਪੈਸੇ ਘਰ, ਮੇਰੀ ਗੱਲ ਸੁਣ, ਪੈਸੇ ਤੈਨੂੰ ਨਹੀਂ ਪਤਾ ਹੁਣ ਆੜਤੀਆਂ ਕੋ ਫੇਰ ਲਿਆਂਦੇ ਫੜ ਕੇ, ਉਹਨੇ ਫੇਰ ਗਿਆ ਲੈਣ ਹੁਣ ਤੇ ਆੜਤੀਏ ਵਿਆਜ ਲਾਉਣਗੇ।
ਚੱਲ ਕੋਈ ਨਹੀਂ, ਉਹ ਵੀ ਆਪਣੇ ਹੀ ਆ, ਉਹ ਕਿਹੜੇ ਬਗਾਨੇ ਪੈਸੇ, ਉਹ ਵੀ ਆਪਣੇ ਹੀ ਮੈਨੂੰ।
ਤੇ ਪਹਿਲਾਂ ਹੀ ਲਿਆ ਲਿਆ ਖਾ ਲੋ ਫਿਰ ਕੇ।
ਮੈਨੂੰ ਨਹੀਂ ਪਤਾ ਹੁਣ ਮੈਂ ਤੇ।
ਆ ਵੇਖ ਲਾ ਮਾਤਾ, ਕਿੰਨਾ ਸਮਝਾਇਆ ਸੀ ਉਦਣ ਇਹਨੂੰ।
ਆਹ ਤੇ ਮਾਂ ਤੇਰੀ ਨੂੰ ਲਾਉਣੇ ਫੋਨ ਅਸੀਂ, ਹੈਂ, ਗੁੱਤੇ ਵਾਲ ਪਾਉਣੇ ਤੇਰੇ, ਹੈਂ।
ਨਹੀਂ, ਤੁਸੀਂ ਉਹਨੂੰ ਕਿਉਂ ਫੋਨ ਲਾਉਣਾ ਵਾ?
ਤੇ ਫੋਨ ਲਾਉਣਾ ਨਹੀਂ, ਮਾਂ ਤੇਰੀ ਆ ਤੇ ਅਸੀਂ ਉਹਨੂੰ ਆਖਣਾ ਸਮਝਾਵੇ ਤੈਨੂੰ।
ਸਮਝਾਉਣਾ ਕੀ ਆ, ਮੈਂ ਆਪਣੇ ਘਰ ਵਾਂ, ਮੇਰੇ ਘਰ ਵਾਲੇ ਦੇ ਪੈਸੇ ਮੈਂ ਜਿੱਥੇ ਮਰਜ਼ੀ ਵਰਤਾਂ।
ਨਾ ਧੀਏ, ਏਦਾਂ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਸੂਟ ਲਿਆਉਣ ਵਾਸਤੇ ਪੈਸੇ ਲਏ ਆ ਤੇ ਉਹਨਾਂ ਨੇ ਦਿੱਤੇ ਆ, ਉਹ ਮੇਰੇ ਪੈਸੇ ਮੈਂ ਲੈ ਆਉਣੇ, ਜਿੱਥੋਂ ਮਰਜ਼ੀ ਫੀਸਾਂ ਤਾਰਦੀਆਂ ਰਹਿਣ, ਮੈਨੂੰ ਠੇਕਾ ਨਹੀਂ ਕੁੜੀਆਂ ਦਾ।
ਉਹਨਾਂ ਨੂੰ ਸਮਝਾਉਂਦੇ ਆ ਨਾ ਮਾਂ ਤੇਰੀ ਨੂੰ ਆਨੇ।
ਇਹਦੀ ਮੰਮੀ ਨੂੰ ਸੱਦਦੇ, ਏਦਾਂ ਨਹੀਂ ਗੱਲ
ਆਹੋ।
ਤੇ ਮੰਮੀ ਦਾ ਵਿੱਚ ਕੀ ਕਸੂਰ ਆ?
ਸੂਤਰ ਆਉਣੀ। ਆਹ ਉਹ ਤੇ ਗਾੜੀ ਲਾਉਨੇ ਆ ਤੈਨੂੰ ਕਿ ਹੁਣ ਇਹਦਾ ਇਹ ਥੋੜੀ ਮਤਲਬ ਆ ਤੂੰ ਕੁੜੀਆਂ ਨਾਲ ਲੜੀ ਜਾਵੇਂ, ਮੈਂ ਘਰ ਨਾ ਹੋਵਾਂ ਤੇ ਕੁੜੀਆਂ ਨਾਲ ਜੋ ਕੋ ਹੱਥੋਂ ਪਾਈ ਤੁਸੀਂ ਕੀ ਕੋ ਕਰਦੀਆਂ ਜੇ।
ਮੇਰੇ ਪੇਕਿਆਂ ਤੱਕ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ, ਨਾ ਉਹਨਾਂ ਨੂੰ ਫੋਨ ਲਾਉਣ ਦੀ ਜ਼ਰੂਰਤ ਵਾ।
ਕਿਉਂ ਨਹੀਂ ਜ਼ਰੂਰਤ? ਮੈਂ ਸੱਦਣਾ ਅੱਜ ਉਹਨਾਂ ਨੂੰ।
ਨਹੀਂ ਨਹੀਂ, ਉਹਨਾਂ ਨੂੰ ਬਿਲਕੁਲ ਫੋਨ ਨਹੀਂ ਲਾਉਣਾ ਤੁਸੀਂ।
ਆਹੋ, ਕਿਉਂ ਨਹੀਂ ਲਾਉਣਾ? ਲਾਉਣਾ ਵਾ ਅੱਜ, ਲਾਉਣਾ ਵਾ ਮਾਤਾ ਫੋਨ ਅੱਜ ਉਹਨਾਂ ਨੂੰ। ਓਦਾਂ ਇਹਨੇ ਨਹੀਂ ਸੁਧਰਨਾ, ਕਿੰਨਾ ਸਮਝਾਇਆ ਅਸੀਂ ਇਹਨੂੰ ਉਦਣ ਦਾ, ਇਹ ਨਹੀਂ ਸਮਝ ਸਕਦੀ।
ਵੇਖ ਲਾ ਹੁਣ ਚੁੱਕਣਾ ਦੇ ਨਤੀਜੇ ਆਏ, ਫੋਨ ਲਾਉਣਾ ਫੋਨ। ਹਾਏ ਹਾਏ, ਨਵਾਂ ਹੀ ਕਲੇਸ਼ ਪੈ ਗਿਆ ਇਹ, ਮੰਮੀ ਨੂੰ ਫੋਨ ਲਾਉਣਾ, ਮੰਮੀ ਨੂੰ ਫੋਨ ਲਾਉਣਾ। ਜੇ ਕਿਤੇ ਮੇਰੇ ਡੈਡੀ ਨੂੰ ਪਤਾ ਲੱਗ ਗਿਆ ਨਾ, ਉਹਨੇ ਤੇ ਮੇਰਾ ਜਾਨ ਹੀ ਕੱਢ ਦੇਣੀ ਆ। ਹੁਣ ਮੈਂ ਕੀ ਕਰਾਂ? ਇਹ ਸਾਰੇ ਪਵਾੜੇ ਨਾ ਹੰਮਾ ਮਾਰੀ ਦੇ ਪਾਏ ਆ। ਇੱਕ ਵਾਰੀ ਇਹਦੀ ਇਹਨੂੰ ਤਾਂ ਮੈਂ ਦੱਸ ਕੇ ਆਉਂਦੀ ਆ ਨਾ। ਚੱਲ ਹਾਂ, ਇਹਦੇ ਤੇ ਮੈਂ ਭੂਤ ਨਿਕਲਾਉਂਦੀ ਆ ਇੱਕ ਵਾਰ।
ਵਧੀਆ ਗੱਲ ਵਾ, ਮੰਮੀ ਲੱਗਦਾ ਡਈ ਲਾਉਣ ਇਹਦੀ ਕਲਾਸ। ਇਹਨੂੰ ਵੀ ਕਿੱਦਾਂ ਪਤਾ ਲੱਗੂ ਕਿ ਕਿੱਦਾਂ ਕਪੱਤ ਪਾਈਦਾ। ਇਹਨੇ ਜ਼ਿਆਦਾ ਪਖੰਡ ਫੜਿਆ, ਦੋ ਚਾਰ ਦਿਨ ਹੋ ਗਏ। ਸੱਦ ਦੇ ਇਹਦੇ ਹੁਣ ਘਰਦਿਆਂ ਨੂੰ।
ਨੀ ਪੈ ਗਈ ਤੇਰੇ ਕਾਲਜੇ ਠੰਡ ਹੁਣ?
ਨੀ ਮੈਂ ਕੀ ਕੀਤਾ ਵਾ? ਆ ਗਈ ਲੜਨ ਫੇਰ ਮੇਰੇ ਨਾਲ।
ਵੇਖ ਲਾ, ਤੂੰ ਲੁੱਤੀਆਂ ਤੋਂ ਬਾਜ ਨਹੀਂ ਆਈ।
ਮੈਂ ਕੋਈ ਲੂਤੀ ਨਹੀਂ ਲਾਈ, ਮੇਰੇ ਨਾਲ ਮੇਰੇ ਨਾਲ ਸਿਰ ਖਪਾਉਣ ਦੀ ਕੋਈ ਲੋੜ ਨਹੀਂ, ਮੇਰੇ ਲਾਗੋਂ ਚਲ ਜਾ।
ਨਹੀਂ, ਜਦੋਂ ਮੰਮੀ ਤੇ ਬੀਬੀ ਆਏ ਸੀਗੇ, ਉਸੇ ਵੇਲੇ ਤੈਨੂੰ ਉਹਨਾਂ ਨੂੰ ਲੁੱਤੀ ਲਾਉਣ ਦੀ ਕੀ ਲੋੜ ਪਈ ਸੀਗੀ?
ਮੈਂ ਕੋਈ ਲੁੱਤੀ ਨਹੀਂ ਲਾਈ।
ਪਤਾ ਲੱਗ ਗਿਆ।
ਮੈਨੂੰ ਨਹੀਂ ਪਤਾ ਕਿੱਦਾਂ ਪਤਾ ਲੱਗ ਗਿਆ। ਉਹ ਮੈਨੂੰ ਪੁੱਛਣ ਡਈ ਆ ਵੀ ਵੀਰਾ ਕਿੱਥੇ ਗਿਆ, ਮੈਂ ਕੀ ਦੱਸਾਂ ਹੁਣ? ਇਹੋ ਦੱਸਣਾ ਵੀ ਆੜਤੀਆ ਕੋ ਪੈਸੇ ਲੈਣ ਗਿਆ ਫਿਰ।
ਉਂਝ ਕਹਿ ਦਿੰਨੀ ਆ ਵੀ ਉਹ ਉਹਦੇ ਸੂਟ ਲਿਆਉਣ ਲਈ ਆੜਤੀ ਕੋ ਗਿਆ ਵਾ।
ਤੇ ਤੇਰਾ ਸੂ ਤੇਰੇ ਸੂਟਾਂ ਦੀ ਜ਼ਿਆਦਾ ਜ਼ਰੂਰੀ ਹੈ? ਤੇਰੇ ਸੂਟਾਂ ਬਦਲੇ ਹੁਣ ਉਧਾਰ ਚੁੱਕਦਾ ਫਿਰੇ ਥਾਂ ਥਾਂ। ਉਹ ਸਾਡੀ ਫੀਸਾਂ ਵਾਸਤੇ ਲੈਣ ਗਿਆ, ਐਵੇਂ ਨਹੀਂ ਗਿਆ ਉਹ ਵੀ।
ਇਹ ਜਿਹੜੀਆਂ ਤੇਰੀਆਂ ਹਰਕਤਾਂ ਵਾ ਨਾ, ਇਹ ਗਾਂਹਲੇ ਘਰ ਵੀ ਇਦਾਂ ਹੀ ਰਹਿਣੀਆਂ ਵਾ।
ਕੋਈ ਗੱਲ ਨਹੀਂ, ਰਹਿਣ ਮੈਨੂੰ ਮੈਨੂੰ ਕੋਈ ਪ- ਮੈਨੂੰ ਕੋਈ ਪਰਵਾਹ ਨਹੀਂ ਆ, ਤੂੰ ਜਾ।
ਤੂੰ ਬਾਜ ਆਇਆ ਇਹਨਾਂ ਹਰਕਤਾਂ ਤੋਂ। ਪਰਵਾਹ ਨਹੀਂ ਆ ਇੱਥੇ।
ਤੂੰ ਜਾ ਆਪਣਾ ਕੰਮ ਕਰ, ਸਾਡੀ ਤੂੰ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ।
ਤੂੰ ਜੇ ਮੇਰੇ ਮਾਂ ਪਿਓ ਆ ਗਏ ਨਾ, ਤੇ ਤੇਰਾ ਵੇਖੀ ਕੀ ਬਣਾਉਂਦੀ ਮੈਂ ਫਿਰ।
ਆਉਣੇ ਆ ਤੇਰੇ ਮਾਪਿਓ। ਕੋਈ ਗੱਲ ਨਹੀਂ, ਤੇਰੇ ਆਉਣੇ ਆ ਹੁਣ।
ਤੇਰਾ ਨਾਂ ਮੈਂ ਮੋਰ ਬਣਾਇਆ ਤੇ ਆਖੀ।
ਤੂੰ ਜਾ ਜਾ, ਤੁਰੀ ਜਾ। ਕਰਦੀ ਕੀ ਆ?
ਤੁਰੀ ਤੇ ਮੈਂ ਜਾਊਂਗੀ, ਪਰ ਇਹ ਸਾਰੇ ਪਵਾੜੇ ਤੇਰੇ ਪਾਏ ਆ।
ਰੋਜ਼ ਦਿਹਾੜੀ ਕਲੇਸ਼ ਪਾ ਛੱਡਦੀ ਆ। ਹਾਂ ਮੇਰੇ ਪਾਏ, ਤੂੰ ਜਾ। ਮੈਂ ਕਿਹਾ ਜਾ ਇੱਥੋਂ, ਸਾਡੇ ਇੱਧਰ ਵੜਨੀ ਨਹੀਂ ਚਾਹੀਦੀ ਸਾਡੇ ਕਮਰੇ 'ਚ।
ਤੇ ਤੂੰ ਵੜ ਕੇ ਵਿਖਾਈ ਫਿਰ ਮੇਰੇ ਹੀ ਲਾਉਣੀ ਹੋਵੇ ਮੇਰੇ ਕਮਰੇ 'ਚ, ਅਹ ਨੇਲ ਪੇਂਟਾਂ ਲਾਉਣੀਆਂ ਹੋਣ ਮੇਰੇ ਕਮਰੇ 'ਚ।
ਤੈਨੂੰ ਨਹੀਂ ਲੋੜ ਪੈਂਦੀ, ਤੂੰ ਚੌਵੀ ਘੰਟੇ ਇੱਥੇ ਵੜੀ ਰਹਿੰਦੀ। ਤੂੰ ਜਾਣੇ ਕਿ ਨਹੀਂ ਹੁਣ ਤੈਨੂੰ ਕੱਲਾ ਮੈਂ।
ਨਹੀਂ ਨਹੀਂ, ਚੱਲੀ ਆ ਮੈਂ ਤੇ ਜ਼ਿਆਦਾ ਤੱਤੀ ਹੋਣਾ ਉਹ।
ਜਾ ਦਫਾ ਹੋ ਜਾ, ਨਿਕਲ ਇੱਥੋਂ। ਵੱਡੀ ਤੂੰ ਚਾਤਰ। ਇਹਨੇ ਜ਼ਿਆਦਾ ਪਖੰਡ ਫੜਿਆ ਕੋਹ, ਇਹਨੇ ਜ਼ਿਆਦਾ ਹੀ ਪਖੰਡ ਫੜਿਆ ਕੋਹ, ਭੂਏ ਚੜੀ ਆ। ਆ ਲੈਂਦੇ ਇਹਦੇ ਮੰਮੀ ਡੈਡੀ ਨੂੰ, ਵੇਖੀ ਮਗਰੇ ਲਾਉਣਾ ਉਹਨਾਂ ਦੇ ਵੀ ਜਾ ਤੁਰੀ ਜਾ, ਕਰ ਆਪਣਾ ਕੰਮ ਜਾ ਕੇ। ਪਖੰਡ ਕਰਦੀ ਆ।
ਓ ਹਾਏ ਨੀ, ਅੱਜ ਤੇ ਕੰਮ ਜ਼ਿਆਦਾ ਹੀ ਤੱਤਾ ਹੋ ਗਿਆ, ਮਸਾਂ ਹੀ ਬਚ ਕੇ ਆਈ ਆ। ਇਹ ਤੇ ਮੇਰੇ ਜੂੰਡੇ ਫੜਨ ਨੂੰ ਅੱਜ ਤਿਆਰ ਹੋ ਗਈ ਸੀ ਕਿ ਜੇ ਮੈਂ ਨਾ ਨਾ ਭੱਜਦੀ ਇਹਦੇ ਕਮਰੇ ਚੋਂ ਤੇ ਇਹਨੇ ਮੇਰੇ ਜੂੰਡੇ ਅੱਜ ਫੜੇ ਹੀ ਲੈ ਸੀਗੇ। ਹਾਏ ਮਨਾ, ਹੁਣ ਤੇ ਕੰਮ ਜ਼ਿਆਦਾ ਮੰਗ ਗਿਆ ਵਾ, ਕੀ ਕਰਾਂ ਮੈਂ? ਤੇ ਜਿਹੜੇ ਸੂਟ ਲੈਣ ਲਈ ਪੈਸੇ ਖੋਏ, ਮੈਨੂੰ ਲੱਗਦਾ ਹੁਣ ਇਹ ਵੀ ਮੋੜਨੇ ਪੈਣੇ ਆ। ਜੇ ਕਿਤੇ ਗੱਲ ਪਹੁੰਚ ਗਈ ਨਾ ਡੈਡੀ ਤਾਈਂ, ਤੇ ਜ਼ਿਆਦਾ ਕੰਮ ਜਾਣਾ ਵੱਧ। ਮੰਮੀ ਦੀ ਤੇ ਕੋਈ ਨਹੀਂ, ਮੰਮੀ ਨੂੰ ਤੇ ਮੈਂ ਪਤਿਆ ਸਤਿਆ ਲੈਣਾ ਸੀਗਾ, ਪਰ ਇਹ ਮੈਨੂੰ ਲੱਗਦਾ ਹੁਣ ਇਹਨਾਂ ਨੇ ਡੈਡੀ ਨੂੰ ਵੀ ਫੋਨ ਲਾਉਣਾ ਵਾ ਤੇ ਮੰਮੀ ਨੂੰ ਵੀ ਲਾਉਣਾ ਵਾ। ਤੇ ਹੁਣ ਮੈਂ ਕੀ ਕਰਾਂ? ਇੰਜ ਕਰਦੀ ਆ, ਜਦੋਂ ਹੁਣ ਆਉਂਦੇ ਆ ਨਾ ਆੜ੍ਹਤੀਏ ਕੋਲੋਂ ਪੈਸੇ ਦੇ ਕੇ ਤੇ ਇੱਕ ਵਾਰੀ ਮਿੱਠੀ ਪਿਆਰੀ ਹੋ ਜਾਂਦੀ ਆ, ਤੇ ਮਿੱਠੀ ਪਿਆਰੀ ਹੋ ਕੇ ਤੇ ਇਹਨਾਂ ਨੂੰ ਕਰ ਦਿੰਦੀ ਆ ਵੀ ਬਸ ਮਾਫੀਆਂ ਮੂਫੀਆਂ ਮੰਗਦੀ ਆ ਵੀ ਨਹੀਂ ਚੱਲ ਗਲਤੀ ਹੋ ਗਈ, ਉਹ ਹੋ ਜੇ, ਕੰਮ ਖਤਮ ਕਰਦੀ ਆ, ਕੋਈ ਠੰਡਾ ਪਾਉਂਦੀ ਆ। ਫਿਰ ਹਮਾ ਮਾਰੀ ਨੂੰ ਦੱਸੂਗੀ। ਇਹ ਕਿਤੇ ਮੇਰੀ ਦਾੜ ਥੱਲੇ ਆਈ ਨਾ, ਫੇਰ ਇਹਨੂੰ ਦੱਸੂਗੀ ਮੈਂ। ਇਹਦਾ ਇੱਕ ਵਾਰੀ ਮੈਂ ਕੰਡਾ ਕੱਢੋ ਕੱਢਣਾ ਹੀ ਕੱਢਣਾ ਵਾ। ਇੱਕ ਵਾਰੀ ਇਹਨਾਂ ਨਾਲ ਮਿੱਠੀ ਪਿਆਰੀ ਮੈਨੂੰ ਹੋ ਲੈਣ ਦੇ, ਹੁਣ ਆ ਲੈਣ ਦੋ ਇਹਨਾਂ ਨੂੰ, ਫੇਰ ਕਰਦੀ ਆ ਗੱਲ। ਚੱਲ ਮਨਾ, ਹੁਣ ਸੋਚ ਵੀ ਕੀ ਕਰਨਾ ਵਾ, ਸੋਚਦੀ ਆ ਹੁਣ। ਚੱਲ ਆਉਂਦੇ ਆ ਤੇ ਫੇਰ ਕਰਦੀ ਆ ਕੁਛ। ਚੱਲ ਸਬਜ਼ੀ ਤੇ ਵੇਖਾਂ, ਭਾਵੇਂ ਮੇਰੀ ਸੜ ਗਈ ਹੋਵੇ ਉੱਥੇ ਗੈਸ ਤੇ ਹੀ ਇਹਦੇ ਚੱਕਰ 'ਚ।